ਦੱਸ ਹਾਂ, ਕਿਹੜਾ ਟਾਈਮ ਹੋ ਗਿਆ ਵਾ ਤੇ ਅਜੇ ਤੱਕ ਨਹੀਂ ਆਏ ਹੈਗੇ। ਵੇਖਾਂ ਕਿੰਨਾ ਹਨੇਰਾ ਹੋ ਗਿਆ, ਸੜਕ ਦੇ ਉੱਤੇ ਘਰ ਵਾ। ਨਾ ਮੈਂ ਬਹੁਤਾ ਹੁਣ ਗੇਟ ਬੰਦ ਕਰਨ ਜੋਗੀ ਤੇ ਨਾ ਮੈਂ ਛੱਡਣ ਜੋਗੀ। ਅਰੇ ਕਿਤੇ ਕਦੋਂ ਆਉਣਗੇ? ਦੱਸ ਹੁਣ ਮੈਂ ਕੀ ਕਰਾਂ? ਰੋਟੀ ਪੱਕੀ, ਉਹ ਵੀ ਠੰਡੀ ਹੋ ਚੱਲੀ ਏ। ਤੇ ਜੇ ਤੂੰ ਜਾਣਾ ਇੱਕ ਵਾਰੀ ਘਰ ਤਾਂ ਦੱਸ ਜਾ ਵੀ ਮੇਰਾ ਉੱਥੇ ਟਾਈਮ ਵੱਧ ਘੱਟ ਲੱਗ ਜੇਗਾ। ਜਾਨੀ ਆਂ, ਪਿਛਲੇ ਗੇਟ ਵੱਲ ਜਾਨੀ ਆਂ, ਕਿਤੇ ਉਧਰੋਂ ਦੀ ਨਾ ਆ ਜਾਣ। ਨਾ ਕਿਤੇ ਹਜੇ ਤੇ ਕਿਤੇ ਦੂਰੋਂ ਵੀ ਨਹੀਂ ਆਉਂਦੇ ਦਿਖਣ ਡਏ। ਕੀ ਕਰਾਂ, ਬੂਹਾ ਬੰਦ ਹੀ ਕਰ ਲੈਨੀ। ਜਦੋਂ ਆਉਣਗੇ ਨਾ, ਆਪੇ ਬੈਲ ਮਾਰਨਗੇ ਤੇ ਖੋਲ ਲਾਂਗੀ। ਲੱਗਦਾ ਤਾਂ ਹੈਗਾ ਗੇਟ ਖੜਕਿਆ ਵਾ, ਇਹੋ ਹੀ ਆਏ ਹੋਣ। ਲੈ, ਆ ਹੀ ਗਏ ਨੇ। ਇੰਨਾ ਚਿਰ ਕਿੱਥੇ ਲਾਏ? ਕਦੋਂ ਦੀ ਮੈਂ ਤੁਹਾਨੂੰ ਉਡੀਕਣ ਡਈ ਆਂ।
ਉਹ ਕੀ ਹੋ ਗਿਆ? ਮੈਂ ਪਿੰਡ 'ਚ ਗਿਆ ਹਾਂ, ਮੈਂ ਦੱਸ ਕੇ ਤੇ ਉੱਥੇ।
ਜੇ ਜਾਣਾ ਤਾਂ ਬੰਦਾ ਦੱਸ ਹੀ ਜਾਂਦਾ ਵਾ, ਬੰਦਾ ਗੇਟ ਬੰਦ ਕਰ ਲੈਂਦਾ। ਨਾ ਮੈਂ ਗੇਟ ਬੰਦ ਕਰਨ ਜੋਗੀ, ਨਾ ਮੈਂ ਖੁੱਲੇ ਛੱਡਣ ਜੋਗੀ।
ਮੈਂ ਉਹਨਾਂ ਵੱਲ ਹੀ ਗਿਆ ਹਾਂ, ਪੈਲੀ ਵਾਲਿਆਂ ਲਈ। ਮੈਂ ਤਾਂ ਉੱਥੋਂ ਛੇਤੀ ਆ ਜਾਣਾ ਸੀ। ਉਹਨਾਂ ਦੇ ਕਪੱਤ ਪਿਆ ਵਾ, ਖਾਤਾ ਸਾਂਝਾ ਵਾ। ਉਹ ਆਂਹਦਾ ਵੇਚਣੀ ਆ, ਦੂਜਾ ਉਹਦਾ ਭਰਾ ਆਂਹਦਾ ਮੈਂ ਵੇਚਣ ਨਹੀਂ ਦੇਣੀ।
ਉੱਥੇ ਦਾ ਕਪੱਤ ਵੇਖੀ ਜਾਓ ਤੇ ਜਿਹੜੀ ਘਰ ਪਾ ਕੇ ਬੈਠੀ ਉਹਦਾ ਪਤਾ ਵਾ?
ਘਰ ਕੀ ਹੋਇਆ ਵਾ?
ਉਹਨੇ ਤੇ ਕਿਤੇ ਅੱਜ ਮੇਰਾ ਫੱਕਾ ਨਹੀਂ ਛੱਡਿਆ ਹੈਗਾ।
ਕਿਹਨੇ?
ਆ ਜਿਹੜੀ ਜੀਵਨ ਵਾ, ਡੋਲਾ ਲਿਆਂਦਾ ਵਾ।
ਜੀਵਨ ਨੇ?
ਹੋਰ।
ਉਹ ਕਿਉਂ?
ਆਂਹਦੀ ਆ ਵੀ ਤੁਸੀਂ ਪੈਲੀਆਂ ਲੈਣ ਡੈ ਪਏ ਜੇ, ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਜੇ, ਸਾਂਝੇ ਘਰ ਦੇ ਪੈਸੇ ਜੋੜੇ ਆ, ਸਾਡੇ ਕੋਲ ਕੱਖ ਨਹੀਂ ਆ, ਸਾਰਾ ਕੁਝ ਭਾਜੀ ਦੇ ਹੱਥ 'ਚ ਸੀ ਤੇ ਪੈਸੇ ਤਾਂ ਆਪ ਸਾਂਭ ਲਿਆ ਤੇ ਹੁਣ ਪੈਲੀ ਲੈ ਲਓ ਤੇ ਸਾਨੂੰ ਹੁਣ ਆਂਹਦੀ ਬਿਲਕੁਲ ਹੀ ਕਰ ਛੱਡੋ, ਕਿਸੇ ਪਾਸੇ ਜੋਗੇ।
ਸਾਂਝੇ ਘਰ ਦੇ ਪੈਸੇ ਜੋੜੇ ਆ?
ਉਹਨੇ ਬੜੀ ਮੇਰੀ ਕਰ ਛੱਡੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ। ਜੇ ਹੁਣ ਮੈਂ ਦੱਸਾਂ ਨਾ ਤੇ ਮੁੰਡਾ ਸਾਡਾ ਸੁਣੇਗਾ ਤੇ ਉਹਦੇ ਕੀ ਦਿਲ ਤੇ ਆਈ।
ਨਹੀਂ, ਅਸੀਂ ਬੇਈਮਾਨ ਵਾਂ ਦੱਸ?
ਉਹਨੇ ਨਹੀਂ ਜੇ ਮੇਰਾ ਫੱਕਾ ਛੱਡਿਆ, ਬੜੀ ਤਾਂਹ ਚੜ੍ਹੀ, ਥਾਂ ਉਤਰੀ। ਮੈਂ ਤਾਂ ਆਖਿਆ ਭੈਣੇ ਸਾਡਾ ਘਰ
ਨਹੀਂ, ਲੜੀ ਤੇਰੇ ਨਾਲ ਕਿਹੜੀ ਗੱਲੋਂ ਆ? ਔਖੀ ਕਿਉਂ ਆ?
ਔਖੀ ਉਹ ਪੈਲੀ ਤੋਂ।
ਕੀ ਆਂਹਦੀ, ਪੈਲੀ ਨਹੀਂ ਲੈਣੀ?
ਆਂਹਦੀ ਆ ਵੀ ਤੁਸੀਂ ਹੁਣ ਪੈਲੀ ਲੈਣੀ, ਤੁਹਾਡੇ ਕੋਲ ਤਾਂ ਪੈਸੇ ਹੈਗੇ ਤੇ ਸਾਡੇ ਕੋਲ ਪੈਸੇ ਹੈ ਨਹੀਂਗੇ।
ਤੇ ਨਹੀਂ ਲੈਣੀ ਤੇ ਨਾ ਲਵੇ, ਲੜਦੀ ਕਿਹੜੀ ਗੱਲੋਂ ਆ?
ਇਹ ਗੱਲ ਤਾਂ ਮੈਂ ਵੀ ਕਹੀ, ਮੈਂ ਕਿਹਾ ਤੂੰ ਨਾ ਲੈ, ਅਸੀਂ ਤੈਨੂੰ ਕਿਹੜਾ ਆਖਿਆ ਧੱਕੇ ਨਾਲ ਲੈ।
ਮਨਜਿੰਦਰ ਤਾਂ ਕਹਿੰਦਾ ਪੈਲੀ ਲੈਣੀ ਨਾਲੇ।
ਮਨਜਿੰਦਰ ਹੁੰਦਾ ਤਾਂ ਘਾਟਾ ਕਾਹਦਾ ਸੀ?
ਉਹਨੂੰ ਪੁੱਛ ਕੇ ਗਿਆ ਮੈਂ, ਸਾਰੇ ਕੰਮ ਉਹਨੂੰ ਪੁੱਛ ਕੇ ਕਰਨ ਡਿਆ ਵਾਂ।
ਪਰ ਉਹਨੇ ਨੀ ਉਹ ਕੁਛ, ਮੈਂ ਕੀ ਦੱਸਾਂ, ਇੰਨਾ ਬੋਲੀ, ਉਹਨੂੰ ਕੋਈ ਵੱਡੇ ਨਿੱਕੇ ਦਾ ਨਹੀਂ ਪਤਾ, ਉਹਨੂੰ ਕੋਈ ਸ਼ਰਮ ਹਯਾ ਨਹੀਂ ਹੈਗੀ, ਝਾਕਾ ਤੇ ਹੈ ਹੀ ਨਹੀਂ।
ਅਸੀਂ ਵੀ ਆਪਣਾ ਸੋਨਾ ਵੇਚ ਵਾਚ ਕੇ ਪੈਸੇ ਇਕੱਠੇ ਕਰਨੇ, ਸਾਡੇ ਕੋਲ ਦੱਸ ਪੈਸੇ ਕਿੱਥੋਂ ਆਉਣੇ?
ਮੈਂ ਕੀ ਆਹਨੀ ਆਂ, ਛੱਡੋ ਖਹਿੜਾ ਪੈਲੀ ਦਾ, ਘਰ 'ਚ ਕਪੱਤ ਪੈ ਗਿਆ ਜੇ। ਜੇ ਲੱਲਾਂਗੇ ਪੈਲੀ ਤੇ ਤਾਂ ਵੀ ਔਖੇ, ਤੇ ਜੇ ਨਾ ਲਈ ਤੇ ਕਪੱਤ ਫੇਰ ਵੀ। ਉਹਨੂੰ ਹੁਣ ਸ਼ੱਕ ਪੈ ਗਿਆ ਵੀ ਭਾਜੀ ਨੇ ਪੈਸੇ ਘੁੱਟੇ ਨੇ ਸਾਂਝੇ ਘਰ ਦੇ, ਉਹਨੇ ਸਿੱਧਾ ਹੀ ਮੈਨੂੰ ਕਹਿ ਦਿੱਤਾ ਵਾ।
ਹੱਦ ਹੋ ਗਈ ਆ।
ਤੇ ਜੇ ਹੁਣ ਉਹਦੇ ਮੁੰਡੇ ਨੂੰ ਪਤਾ ਲੱਗੇ, ਸਾਡੇ ਮੁੰਡੇ ਨੂੰ ਪਤਾ ਲੱਗੇ, ਇਹਨਾਂ 'ਚ ਫਿਰ ਫਿੱਕ ਹੀ ਪੈਣੀ। ਨਿਆਣਿਆਂ ਨੇ ਤੇ ਆਖਣਾ ਜੋ ਸਾਡੀ ਮਾਂ ਕਹਿੰਦੀ ਸੱਚ ਹੀ ਹੋਊ, ਤੇ ਸਾਡੇ ਮੁੰਡੇ ਨੇ ਓਦਾਂ ਗਲ ਪੈ ਜਾਣਾ ਵੀ ਸਾਡਾ ਝੂਠਾ ਨਾਂ ਲਿਆ।
ਕੋਈ ਗੱਲ ਨਹੀਂ, ਮੈਂ ਨਾ ਉਹ ਮੁੰਡੇ ਨਾਲ ਕਰਦਾ ਪਿੰਦਰ ਨਾਲ ਵੀ ਗੱਲ ਭਲਾ, ਵੀ ਪਿਓ ਤੇਰਾ ਇਹਨਾਂ ਦਾ ਪੈਲੀ ਲੈਣੀ ਆ, ਤੇ ਯਾਰ ਤੇਰੀ ਮਾਂ ਏਦਾਂ ਦੀਆਂ ਗੱਲਾਂ ਕਿਉਂ ਕਰਦੀ, ਤੁਸੀਂ ਹਟਾ ਨਹੀਂ ਸਕਦੇ ਇਹਨੂੰ?
ਨਾਲੇ ਤਾਂ ਅਸੀਂ ਸੋਨਾ ਵੇਚਣਾ ਹੈਂ, ਤੇ ਫੇਰ ਕਹਿਣ ਡਈ ਏ ਤੁਸੀਂ ਇਹ ਓਹਲੇ ਕੀਤੇ ਸਾਡੇ।
ਪੈਲੀਆਂ ਦੱਸ ਸੌਖੀਆਂ ਲਈਆਂ ਜਾਂਦੀਆਂ? ਭੁੱਖੇ ਰਹਿ ਰਹਿ ਕੇ ਜੁੱਤੀ ਨਹੀਂ ਪੈਰੀਂ ਪੈਂਦੀ ਜਿਹੜੇ ਪੈਲੀਆਂ ਲੈਂਦੇ ਆ।
ਜਦੋਂ ਮੈਂ ਤੁਹਾਨੂੰ ਆਹਨੀ ਹੁੰਦੀ ਹਾਂ ਨਾ ਵੀ ਇਹਦਾ ਵਿਆਹ ਹੋ ਗਿਆ ਤੇ ਅਸੀਂ ਕਿਸੇ ਪਾਸੇ ਹੋ ਜਾਈਏ, ਤੁਸੀਂ ਵੀ ਇਹੋ ਆਖਿਆ ਮੈਂ ਇਕੱਠੇ ਹੀ ਰਹਿਣਾ, ਇਕੱਠੇ ਹੀ ਰਹਿਣਾ। ਹੁਣ ਵਾਹਵਾ ਸਿਰ 'ਚ ਸਵਾਹ ਪਈ ਸਾਡੇ।
ਇਕੱਠੇ ਰਹਿਣਾ ਕੋਈ ਮਾੜੀ ਗੱਲ ਥੋੜਾ ਵਾ।
ਤੇ ਪਰ ਸਿਰ 'ਚ ਸਵਾਹ ਪਾਤੀ ਆ ਨਾ। ਅਗਲੀ ਨੇ ਵੇਖਣਾ ਸੀ ਇੱਥੇ ਤੁਸੀਂ ਇੱਥੇ ਹੁੰਦੇ, ਤੁਹਾਡੇ ਓਦਾਂ ਸਿਰ ਪਾਟਣੇ ਜਿੱਦਾਂ ਉਹ ਬੋਲਣ ਡਈ। ਉਹ ਤਾਂ ਵਾਰ ਨੂੰ ਤਲਵਾਰਾਂ ਮਾਰਦੀ, ਨਾਲੇ ਉਹਨੂੰ ਓਦਾਂ ਹੀ ਝਾਕਾ ਹੈ ਨੀਗਾ।
ਉਹ ਮੈਂ ਤਾਂ ਸੋਚਿਆ ਸੀ ਵੀ ਚੱਲ ਦੋਵੇਂ ਜਾਣੇ ਲੈ ਲਾਂਗੇ ਬਰਾਬਰ ਦੀ ਤੇ ਕੱਲ ਨੂੰ ਕੋਈ ਮਾੜੀ ਚੰਗੀ ਗੱਲ ਹੀ ਨਾ ਕਰੇ ਸਗੋਂ, ਹੈਂ? ਤੇ ਜੇ ਇਹਨਾਂ ਨੇ ਨਹੀਂ ਪੈਲੀ ਲੈਣੀ ਤੇ ਨਾ ਲੈਣ, ਤੇ ਲੜਨ ਵਾਲੀ ਇਹ ਚ ਕਿਹੜੀ ਗੱਲ ਵਾ?
ਝਾਕਾ ਹੈ ਨਹੀਂ।
ਨਹੀਂ ਹੈਗਾ ਤਾਂ ਨਾ ਹੋਵੇ, ਕੋਈ ਨਹੀਂ, ਕਰ ਲੈਨਾ ਮੈਂ ਇਹਨਾਂ ਨਾਲ ਗੱਲ।
ਗੱਲ ਕਰਨ ਦਾ ਕੋਈ ਫਾਇਦਾ ਵਾ? ਉਹਨੇ ਫੇਰ ਕਪੱਤ ਪਾ ਕੇ ਬਹਿ ਜਾਣਾ, ਉਹ ਤਾਂ ਅੱਗੇ ਨਹੀਂ ਛੱਡਣ ਡਈ।
ਪਾ ਲੇ ਫਿਰ ਪਾਉਂਦੀ ਆ ਤੇ ਇਹੋ ਪੁੱਛਣਾ ਵਾ ਵੀ ਜੇ ਪੈਲੀ ਲੈਣੀ ਤੇ ਲੈ ਲਓ, ਨਹੀਂ ਲੈਣੀ ਤੇ ਦਫਾ ਹੋ ਪਰੇ।
ਪਰ ਮੈਂ ਵੀ ਸੱਚੀਆਂ ਸੁਣਾਤੀਆਂ।
ਆਹ ਤੂੰ ਵੀ ਕਿਹੜੀ ਘੱਟ ਹਾਂ ਗਾੜੀ।
ਤੇ ਮੈਂ ਤੇ ਮੈਨੂੰ ਜਦੋਂ ਫਿਰ ਮੇਰੀ ਬੇਇੱਜ਼ਤੀ ਕੀਤੀ ਤੇ ਮੈਂ ਕਿਹਾ ਉਦੋਂ ਤੇ ਛਾਪਾਂ ਪਾ ਪਾ ਆਉਂਦੀ ਸੀ।
ਜੇ ਉਹਨੇ ਕੀਤੀ ਆ, ਤੂੰ ਹੀ ਚੁੱਪ ਰਹਿੰਦੀ ਹੋ। ਬੇਇੱਜ਼ਤੀ ਨੂੰ ਬਹੁਤ ਉਹਨੇ ਝੰਡਾ ਲਾਹਤਾ ਸੀ ਥੱਲੇ।
ਝੰਡਾ ਲਾਹਤਾ, ਅੱਛਾ, ਜਿੰਨੀ ਮਰਜ਼ੀ ਉਹ ਮੇਰੀ ਬੇਇੱਜ਼ਤੀ ਕਰ ਜੇ, ਮੈਂ ਫਿਰ ਵੀ ਉਹ ਤੋਂ ਵੱਡੀ ਆ।
ਉਹ ਜੇ ਇੱਕ ਧਿਰ ਚੁੱਪ ਕਰ ਜੇ ਤੇ ਟਾਈਮ ਲੰਘ ਜਾਂਦਾ ਵਾ।
ਉਹ ਚੁੱਪ ਮੈਂ ਕੀਤੀ ਹਾਂ, ਜਦੋਂ ਸਿਰੋਂ ਪਾਣੀ ਚੜ੍ਹ ਗਿਆ ਸੀ ਨਾ ਤੇ ਮੈਂ ਫੇਰ ਹੀ ਬੋਲੀ ਮੈਂ ਵੀ, ਮੇਰਾ ਕਿਹੜਾ ਜੀ ਕਰਦਾ ਸੀ। ਮੈਨੂੰ ਗੁੱਸਾ ਨਹੀਂ ਲੱਗਾ ਜਦੋਂ ਆਂਹਦੀ ਸਾਰਾ ਕੁਝ ਘੁੱਟ ਗਏ ਜੇ।
ਗੁੱਸਾ ਲੱਗਾ ਤੈਨੂੰ। ਉਹੋ ਜਿਹੀ ਉਹ ਤੇ ਉਹੋ ਜਿਹੀ ਗਾੜੀ ਤੂੰ। ਤਮਾਸ਼ਾ ਲਾ ਕੇ ਤੇ ਲੋਕਾਂ ਨੂੰ ਵਿਖਾ
ਫਿਰ ਮੈਂ ਬਹਿ ਜਾਂਦੀ ਭੁੰਜੇ ਵੀ ਜੁੱਤੀਆਂ ਮਾਰੀ ਜਾ ਮੇਰੇ ਸਿਰ 'ਚ, ਫੇਰ ਹੀ ਖੁਸ਼ ਹੋਣਾ। ਸਾਰੀ ਉਮਰ ਜੁੱਤੀਆਂ ਹੀ ਪਵਾਈਆਂ ਜੀ, ਹੋਰ ਹੋਇਆ ਵੀ ਕੀ?
ਉਹ ਜਾ ਚੁੱਪ ਕਰਕੇ ਬੈਠੀ ਰਹਿ। ਆਹ। ਉਹ ਪਿੰਦਰ, ਇੱਧਰ ਆਈਂ, ਗੱਲ ਸੁਣੀਂ।
ਤੁਸੀਂ ਐ ਵੇਲੇ ਇੱਥੇ ਬਾਹਰ ਕਰਨ ਡਏ ਹੋ?
ਉਹ ਕਰਨਾ ਕੀ ਆ ਭਰਾਵਾ, ਬਹਿ ਜਾ।
ਇੱਥੇ ਬਹਿ ਜਾ।
ਹਾਂਜੀ, ਦੱਸੋ।
ਉਹ ਮੈਂ ਤੇ ਉੱਧਰ ਗਿਆ ਉਹਨਾਂ ਵੱਲ, ਪੈਲੀ ਵਾਲਿਆਂ ਵੱਲ।
ਅੱਛਾ, ਕਰ ਆਏ ਗੱਲਬਾਤ?
ਗੱਲਬਾਤ ਕਾਹਦੀ ਕਰਨੀ ਆ, ਇੱਕ ਤੇ ਉਹਨਾਂ ਦੇ ਘਰ ਲੜਾਈ ਪਈ ਓ।
ਉਹ ਕਿਹੜੀ ਗੱਲੋਂ?
ਖਾਤਾ ਸਾਂਝਾ, ਦੋਵੇਂ ਭਰਾ ਲੜੀ ਜਾਂਦੇ ਆ। ਉਹ ਆਂਹਦਾ
ਫੇਰ ਪਤਾ ਕਰੀਏ, ਹਿਸਾਬ ਕਿਤਾਬ ਲਾ ਕੇ ਫੇਰ ਹੀ ਲਈਏ ਪੈਲੀ। ਇਹ ਨਾ ਹੋਵੇ ਅਸੀਂ ਪੈਸੇ ਵੀ ਖਰਚ ਲਈਏ ਤੇ ਸਾਡੇ ਹੱਥ ਕੁਝ ਵੀ ਨਾ ਲੱਗੇ।
ਓਏ ਉਹ ਤਾਂ ਕੋਈ ਗੱਲ ਨਹੀਂ, ਉਹ ਜਿਹੜਾ ਉਹਨਾਂ ਥਾਂ ਸਾਨੂੰ ਦੇਣਾ ਵਾ, ਉਹਨੂੰ ਦੋਵੇਂ ਬੰਨੇ ਰਾਹ ਲੱਗਦਾ ਵਾ। ਜੇ ਸਾਂਝਾ ਵੀ ਹੋਊਗਾ, ਇੱਕ ਬੰਨੇ ਨੂੰ ਦੇਣਗੇ ਨਾ ਵਾ ਉਹਨੂੰ।
ਆਹੋ ਚਲੋ ਫਿਰ ਸਿਆਣੇ ਤੁਸੀਂ, ਕੋਈ ਨਹੀਂ।
ਉਹ ਤੇ ਹੋ ਜਾਊਗਾ ਮਸਲਾ ਹੱਲ। ਆਹ ਜਿਹੜਾ ਘਰ ਸਿਆਪਾ ਪਿਆ ਵਾ, ਇਹ ਕਹਿਣ ਡਈ ਆ ਵੀ ਉਹ ਮੰਮੀ ਤੇਰੀ ਬੜਾ ਲੜੀ ਮੇਰੇ ਨਾਲ।
ਮੰਮੀ?
ਬਹੁਤ ਕੁਛ ਕੀਤਾ ਵਾ, ਮੈਂ ਤਾਂ ਦੱਸਣ ਨਹੀਂ ਸੀ ਡਈ। ਮੈਂ ਕਿਹਾ ਜੇ ਮੈਂ ਦੱਸਿਆ ਤੇ ਘਰ 'ਚ ਹੋਰ ਲੜਾਈ ਪੈ ਜਾਏਗੀ, ਤੇ ਫਿਰ ਮੈਂ ਇਹਨਾਂ ਨੂੰ ਤਾਂ ਦੱਸਣਾ ਹੀ ਸੀ ਨਾ ਵੀ ਅੱਗੇ ਅੱਗੇ ਹੋ ਕੇ ਚੌਧਰਾਂ ਕਰਨ ਡਏ ਜੇ, ਬਹਿ ਜਾਓ ਅਰਮਾਨ ਨਾਲ।
ਇੱਕ ਤੇ ਕਹਿੰਦੀ ਵੀ ਤੁਹਾਡੇ ਕੋਲ ਪੈਸੇ ਆ, ਤੁਸੀਂ ਸਾਂਝੇ ਘਰ 'ਚ ਦਾਅ ਮਾਰੇ ਆ, ਤੁਸੀਂ ਪੈਸੇ ਘੁੱਟ ਲਏ ਆ। ਦੱਸ ਤੇਰੇ ਸਾਹਮਣੇ ਅਸੀਂ ਤੇ ਕਦੇ ਰੁਪਈਏ ਦੀ ਹੇਰਾਫੇਰੀ ਨਹੀਂ ਕੀਤੀ।
ਤਾਇਆ ਜੀ, ਤੁਹਾਨੂੰ ਪਤਾ ਮੰਮੀ ਦੀ ਆਦਤ ਦਾ ਕਿੱਦਾਂ ਦਾ। ਅਬ ਮੈਂ ਹੱਥ ਜੋੜੇ ਤੁਹਾਡੇ ਅੱਗੇ, ਮੈਂ ਮਾਫੀ ਮੰਗਣਾ ਤੁਹਾਡੇ ਕੋਲ।
ਉਹ ਚੱਲ ਤੂੰ ਨਾ ਪੁੱਤ ਮਾਫੀ ਮੰਗ, ਤੇਰੇ ਚ ਤੇ ਸੰਨੀ ਚ ਕੀ ਫਰਕ ਵਾ?
ਤੁਹਾਨੂੰ ਪਤਾ ਤਾਈ ਵੀ ਮੰਮੀ ਦੀ ਆਦਤ ਹੀ ਏ।
ਪਰ ਪੁੱਤ ਫਿਰ ਵੀ ਕੋਈ ਵੱਡਾ ਨਿੱਕਾ ਵੇਖਣਾ ਚਾਹੀਦਾ। ਕੰਧ ਵੇ ਸਾਡੀ ਸੜਕ ਦੇ ਨਾਲ ਲੱਗਣ ਡਈ ਹੈ ਤੇ ਇਹਨੂੰ ਬੋਲਣਾ ਨਹੀਂ ਆਉਂਦਾ ਹੈਗਾ, ਜੇ ਕੋਈ ਸੁਣੇ ਤੇ ਕੀ ਸਾਨੂੰ ਕਹਿੰਦਾ।
ਚੱਲ ਹੁਣ ਤੂੰ ਵੀ ਚੁੱਪ ਕਰ, ਜੋ ਹੋ ਗਿਆ ਵਾ।
ਸੌ ਲੰਘਦੇ ਨੀ ਲੱਗੋਂ ਦੀ।
ਉਹ ਨਹੀਂ
ਹੁਣ ਹਨੇਰਾ ਵਾ, ਹੁਣ ਸਗੋਂ ਆਵਾਜ਼ ਜ਼ਿਆਦਾ ਦੂਰ ਜਾਂਦੀ ਆ। ਹੁਣ ਤੂੰ ਇਹ ਦੱਸ,
ਤਾਈ ਬਿਲਕੁਲ ਸਹੀ ਕਹਿਣ ਡਈ, ਜੇ ਸੱਚ ਪੁੱਛੋ ਨਾ ਤਾਂ ਤੰਗ ਅਸੀਂ ਵੀ ਬੜੇ ਆ।
ਮੈਨੂੰ ਇਹ ਦੱਸ, ਤੂੰ ਸਾਰੀਆਂ ਗੱਲਾਂ ਛੱਡ, ਜੋ ਵੀ ਹੋ ਗਿਆ, ਹੁਣ ਤੂੰ ਆਪਣੇ ਡੈਡੀ ਨਾਲ ਆਪਣੀ ਮਾਂ ਨਾਲ ਵੀ ਇੱਕ ਵਾਰੀ ਸਲਾਹ ਕਰ ਲਓ ਵੀ ਪੈਲੀ ਤੁਸੀਂ ਲੈਣੀ ਆ, ਹਿੱਸਾ ਰੱਖਣਾ ਵਿੱਚ।
ਤਾਇਆ ਜੀ ਵੇਖੋ ਕਿੱਦਾਂ ਦੀ ਗੱਲ ਕਰਨ ਡਏ ਹੋ, ਰੱਖਾਂਗੇ, ਰੱਖਣਾ ਕਿਉਂ ਨਹੀਂ ਆ?
ਮੈਂ ਤੇ ਆਪ ਕਹਿਣਾ, ਮੈਂ ਤੇ ਖੁਸ਼ ਵਾਂ ਜੇ ਤੁਸੀਂ ਰੱਖੋ ਤੇ, ਪਰ ਜਿੱਦਾਂ ਤੇਰੀ ਮਾਂ ਕਰਨ ਡਈ ਆ, ਉਹ ਕਹਿਣ ਡਈ ਵੀ ਲੜਦੀ ਆ, ਤੇ ਫਿਰ ਉੱਥੇ ਦੱਸ ਕੀ ਕਰੀਏ?
ਅਸੀਂ ਪੈਸੇ ਬਣਾਏ ਨੇ, ਉਹ ਜਾਣ ਕੇ ਡਏ ਨੇ ਕਰਨ।
ਚੱਲ ਕੋਈ ਗੱਲ ਨਹੀਂ, ਜੇ ਹੁਣ ਮਾੜੀ ਚੰਗੀ ਗੱਲ ਕਰੂਗੀ ਨਾ, ਤੂੰ ਨਾ ਕੋਈ ਗੱਲ ਕਰੀ।
ਆਹੋ
ਸਾਡੇ ਹੱਥੋਂ ਆ ਪੈਲੀ ਵਾਲਾ ਸ਼ਿਕਾਰ ਨਾ ਨਿਕਲ ਜੇ, ਸਾਨੂੰ ਪੈਲੀ ਲੈ ਲੈਣ ਦੋ, ਮੁੜ ਕੇ ਲੜਦੀਆਂ ਰਹੋ ਦੋਵੇਂ ਜਣੀਆਂ।
ਕੋਈ ਨਹੀਂ, ਮੈਂ ਇੱਦਾਂ ਕਰਾਂਗਾ ਗੱਲ ਮੰਮੀ ਨਾਲ, ਸਮਝਾਵਾਂਗਾ ਉਹਨਾਂ ਨੂੰ ਵੀ।
ਆਪਣੇ ਡੈਡੀ ਨਾਲ ਵੀ ਗੱਲ ਕਰੀ।
ਪੁੱਤ ਕਿੰਨੀ ਕੁ ਵਾਰੀ ਸਮਝਾਉਣਾ, ਉਹ ਕਿਹੜੀ
ਹਾਂ,
ਨਹੀਂ ਨਹੀਂ ਕਰਾਂਗਾ ਤੇ।
ਸਮਝਦੀ ਹੈ।
ਚੱਲ ਹੁਣ ਨਾ ਕੋਈ ਗੱਲ ਕਰੀ ਡੈਡੀ ਨਾਲ ਤੇ ਨਾ ਮਾਂ ਨਾਲ ਹੀ ਕਰੀ, ਹਨੇਰਾ ਵਾ ਪੁੱਤ, ਐਵੇਂ ਕਰੇ ਮਨਜਿੰਦਰ ਨੇ ਗੁੱਸੇ 'ਚ ਐਵੇਂ ਤੇਰੀ ਮਾਂ ਦੇ ਦੁਆਲੇ ਹੋ ਜਾਊ।
ਚਲੋ ਮੈਂ ਤੇ ਨਹੀਂ ਕਰਦਾ, ਤੇ ਤੁਸੀਂ ਵੀ ਇੱਥੋਂ ਉੱਠੋ ਹਾਂ, ਚਲੋ ਅੰਦਰ।
ਚੱਲਦੇ ਆ,
ਆਜੋ ਆਜੋ ਫਿਰ।
ਚੱਲ ਓਏ ਰੋਟੀ ਖਾਈਏ ਦੋ ਬੁਰਕੀਆਂ, ਮਨ ਇੰਨਾ ਦੁਖੀ ਹੋਇਆ ਨਾ।
ਪਰਾਂ ਹੋ ਸੋਈਏ ਘੜੀ, ਬੜੀ ਜਾਨ ਤੰਗ ਆ ਲੈ ਵੀ ਕੀ ਕਰਨਾ
ਕੀ ਹੋ ਗਿਆ ਵਾ?
ਹੋਣਾ ਕਿ ਜਿਹੜੀ ਗੱਲ ਦਾ ਡਰ ਸੀ।
ਦੱਸੋਗੇ ਵੀ ਕੁਝ?
ਮੰਮੀ ਦੇ ਨਹੀਂ ਉਹ ਕੰਮ ਚੰਗੇ ਹੈਗੇ। ਦੁਪਹਿਰੀ ਕਿਤੇ ਲੜੀ ਤਾਈ ਨਾਲ।
ਪਤਾ ਵਾ ਮੈਨੂੰ, ਬਥੇਰਾ ਵੱਧ ਘੱਟ ਬੋਲਣ ਦੇ ਸੀ ਉਹਨਾਂ ਨੂੰ।
ਆਵੇ ਹੁਣ ਤਾਈ ਡਈ ਸੀ ਖਪਣ ਤਾਏ ਨਾਲ, ਤੇ ਤਾਇਆ ਉਲਟਾ ਤਾਈ ਨੂੰ ਗੁੱਸੇ ਹੋਈ ਜਾਣ ਡਿਆ, ਇਹ ਤੇਰੀ ਗਲਤੀ ਹੋਣੀ।
ਉਹਨਾਂ ਦੀ ਕੋਈ ਗਲਤੀ ਨਹੀਂ, ਸਾਰੀ ਗਲਤੀ ਮੰਮੀ ਦੀ ਹੈ। ਇੱਥੇ ਮੈਂ ਡੈਡੀ ਨੂੰ ਫੜਾਇਆ ਸੀ ਨਾ ਜਦੋਂ ਆਪਣਾ ਸੋਨਾ ਸੋਨਾ ਤੇ ਪੈਸੇ, ਤੇ ਉਦੋਂ ਸਾਡੇ ਨਾਲ ਬੜਾ ਲੜੀ ਆ।
ਹੂੰ
ਆਂਦੀ ਲਿਆਓ ਇੱਧਰ ਮੈਨੂੰ ਫੜਾਓ, ਤੂੰ ਇਹਨੂੰ ਆਪਣੇ ਕੋਲ ਸਾਂਭ ਹਾਂ, ਕਾਹਦੇ ਲਈ ਉਹਨਾਂ ਨੂੰ ਦੇਣ ਦੀ ਆ?
ਨਾ ਇਹਨਾਂ ਨੂੰ ਕਾਹਦੀ ਤੰਗੀ ਭਲਾ?
ਅਹੇ ਮੁੜ ਕੇ ਕੱਲ ਨੂੰ ਤੂੰ ਰੋਣਾ ਵਾ, ਮੈਨੂੰ ਕੁਝ ਪਾਉਣ ਨੂੰ ਨਹੀਂ ਮਿਲਦਾ। ਮੈਂ ਕਿਹਾ ਮੈਂ ਆਪਣਾ ਦਿੰਦੀ, ਤੁਸੀਂ ਆਪਣਾ ਸਾਂਭ ਕੇ ਰੱਖੋ ਹਾਂ, ਅਸੀਂ ਕਿਹੜਾ ਤੁਹਾਡੇ ਤੋਂ ਮੰਗਿਆ ਵਾ?
ਹਾਂ ਇੰਨੀ ਮੈਨੂੰ ਸ਼ਰਮ ਆਈ ਨਾ।
ਅਸੀਂ ਤੇ ਫੇਰ ਮਗਰ ਗਏ ਨਹੀਂ ਵੀ ਜੇ ਅਸੀਂ ਗਏ ਨਾ ਤੇ ਐਵੇਂ ਫਿਰ ਇਹਨਾਂ ਨੇ ਸਾਡੇ ਦੁਆਲੇ ਹੋ ਜਾਣਾ ਵਾ, ਤੇ ਉਹਨਾਂ ਦੇ ਸਾਹਮਣੇ ਐਵੇਂ ਕੋਈ ਵੱਧ ਘੱਟ ਗੱਲ ਬੋਲੀ ਗਈ ਤੇ ਫਿਰ ਬੇਇੱਜ਼ਤੀ ਨਾਲ ਇਹਨਾਂ ਦੀ ਵੀ ਹੋਊਗੀ ਤੇ ਨਾਲ ਸਾਡੀ ਵੀ ਹੋਣੀ ਸੀ।
ਤੇ ਹੋਰ ਕਰਦੇ ਸਾਰਾ ਕੁਝ ਇਹ ਨੇ ਤੇ ਨਾਲ ਸਾਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ ਨੇ। ਅਗਲਿਆਂ ਦੇ ਕਹਿਣਾ ਹੀ ਹੁੰਦਾ।
ਆਹੋ ਉਹਨਾਂ ਨੇ ਤੇ ਕਹਿਣਾ ਹੀ ਆ ਪਿੰਦਰ, ਨਾਲੇ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਜਾਇਦਾਦ ਬਣਦੀ ਹੈ।
ਆਹੋ
ਇਹ ਵੱਖਰੀ ਕਲਾ ਪਾ ਕੇ ਬੈਠੇ ਆ ਘਰ ਵਿੱਚ।
ਇਹਨਾਂ ਨੂੰ ਇਹ ਆ ਵੀ ਜੇ ਨਾ ਪੈਲੀ ਲੱਲੀ ਤੇ ਮੈਨੂੰ ਕੋਈ ਪੈਸਾ ਨਹੀਂ ਮਿਲਿਆ ਕਰਨਾ, ਜਿਹੜੀ ਮੇਨ ਗੱਲ ਇਹ ਆ।
ਆਹੋ ਗੱਲ ਤੇ ਵਿੱਚੋਂ ਹੀ ਹੋਈ ਹੈ, ਸੜਨ ਤੇ ਇਸੇ ਗੱਲੋਂ ਦੇ ਨੇ।
ਹੁਣ ਜੇ ਨਵਦੀਪ ਲੱਤ ਲਾਈ ਚ ਪਿੱਛੇ ਹਟੇ ਤੇ ਬੇਇੱਜ਼ਤੀ ਬੜੀ ਹੋਣੀ ਹੈ।
ਨਹੀਂ ਨਹੀਂ ਪਿੰਦਰ, ਜੇ ਮੰਨ ਲਓ ਉਹ ਲੈਣ ਹੁਣ, ਫਿਰ ਕੱਲ ਨੂੰ ਇਸੇ ਮੂੰਹ ਨਾਲ ਮੁੜ ਕੇ ਮੰਮੀ ਨੇ ਕਹਿਣਾ ਵਾ ਕਿ ਤੁਹਾਡੀ ਵੱਧ ਹੈ ਤੇ ਸਾਡੀ ਘੱਟ ਕਿੱਦਾਂ ਹੋ ਗਈ?
ਆਹੋ ਨਵਦੀਪ ਉਹਨਾਂ ਕੀ ਕਹਿਣਾ, ਆਪ ਹੀ ਔਖਿਆ ਹੋਣਾ ਏ।
ਉਹੀ ਨਾ ਫਿਰ।
ਤੂੰ ਇੰਨਾ ਵੇਖ ਉਹਨਾਂ ਦੀ ਏਤਾ ਵੀ ਬਹਾਦਰੀ ਜਿਹੜਾ ਉਹਨਾਂ ਸਾਨੂੰ ਨਾਲ ਲੈ ਕੇ ਤੁਰੇ ਨੇ।
ਤੇ ਯਾਰ ਉਹ ਤੇ ਉਹਨਾਂ ਨੂੰ ਤੁਰਨਾ ਹੀ ਪੈਣਾ ਵਾ, ਪੈਸੇ ਅਸੀਂ ਵੀ ਦੇਣੇ, ਪੈਸੇ ਉਹਨਾਂ ਨੇ ਵੀ ਦੇਣੇ ਆ।
ਚੱਲ ਕੋਈ ਨਹੀਂ, ਛੱਡ ਪਰਾਂ।
ਕੀ ਕਰੇ।
ਅੱਛਾ, ਅੱਜ ਦਿਨ ਲੱਗਣੇ ਆ? ਲੈ ਦੱਸ, ਕਿੰਨੇ ਦਿਨ ਹੋ ਚੱਲੇ ਤੁਹਾਨੂੰ ਦੇ ਕੇ ਗਈ ਨੂੰ। ਇੱਕ ਗੱਲ ਹੋਰ ਵਾ, ਮੇਰੀ ਕਢਾਈ ਨਾ ਸੋਹਣੀ ਹੋਣੀ ਚਾਹੀਦੀ ਆ ਤੇ ਪੂਰੀ ਭਾਰੀ ਹੋਣੀ ਚਾਹੀਦੀ। 5000 ਰੁਪਇਆ ਦਿੱਤਾ ਤੁਹਾਨੂੰ ਮੈਂ। ਹਾਂ, ਵੇਖ ਲਓ, ਪੈਸੇ ਵੀ ਐਡਵਾਂਸ ਦੇਤੇ ਆ। ਹਾਂ, ਤੇ ਕਿੱਦਾਂ ਦਾ ਤੁਸੀਂ ਲਾਰਾ ਲਾਉਣ ਡਏ ਜੇ? ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਸੁਣਨਾ, ਮੈਨੂੰ ਮੇਰਾ ਸੂਟ ਤਿਆਰ ਚਾਹੀਦਾ ਬਸ। ਹਾਂ, ਜਿੰਨੀ ਛੇਤੀ ਹੋਏ ਨਾ ਓਨੀ ਛੇਤੀ ਕਰਕੇ ਤੇ ਮੈਨੂੰ ਫੋਨ ਕਰ ਦਿਓ, ਮੈਂ ਲੈ ਜਾਊਂ ਆ ਕੇ। ਚਲੋ ਠੀਕ ਆ, ਪਰ ਕਢਾਈ ਵਧੀਆ ਕਰਿਓ। ਚੰਗਾ, ਓਕੇ।
ਮੰਮੀ, ਉਦਾਂ ਵੈਸੇ ਗੁੱਸਾ ਨਾ ਕਰਿਓ, ਮੈਨੂੰ ਆਹ ਗੱਲ ਕਹਿਣੀ ਤੇ ਨਹੀਂ ਚਾਹੀਦੀ, ਤੁਸੀਂ ਹੈ ਕਿਤੇ ਸਿਆਣੀ ਹੋ। ਇੰਨੇ ਇੰਨੇ ਪੈਸੇ ਕਢਾਈਆਂ ਦੇ ਵਾਰਾ ਖਾਂਦੇ ਨੇ ਤੇ ਦੇ ਵੀ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਆਏ ਹੋ। ਜਦੋਂ ਘਰ ਵਿੱਚ ਜਾਇਦਾਦ ਲੈਣ ਦੀ ਗੱਲ ਹੋਈ ਸੀ ਉਦੋਂ ਤੇ ਤੁਹਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਆਂਦੇ ਸੀ ਮੈਂ ਕੁਝ ਦੇਣਾ ਹੀ ਨਹੀਂ, ਮੇਰੇ ਕੋਲ ਕੁਝ ਹੈ ਹੀ ਨਹੀਂ ਆ।
ਮੈਂ ਨਾ ਤੇਰੇ ਮੂੰਹ ਵੱਲ ਵੇਖਣ ਡਈ ਆ, ਲੋੜ ਤੋਂ ਵੱਧ ਨਹੀਂ ਬੋਲਣ ਡਈ ਤੂੰ। ਮੈਂ ਤੇਰੇ ਪੇਕਿਆਂ ਤੋਂ ਲਿਆ ਕੇ ਨੀ ਦਿੰਦੀ, ਠੀਕ ਆ ਨਾ? ਮੇਰੀ ਮਰਜ਼ੀ ਆ, ਜੋ ਮੈਂ ਮਰਜ਼ੀ ਕਰਾਂ ਨਾ ਕਰਾਂ, ਤੇਰਾ ਕੀ ਕੰਮ ਆ ਮੈਨੂੰ ਮੱਤਾਂ ਦੇਣ ਦਾ?
ਮੇਰੇ ਪੇਕਿਆਂ ਤੋਂ ਲਿਆਉਣ ਦੀ ਤੁਹਾਨੂੰ ਕੋਈ ਲੋੜ ਵੀ ਨਹੀਂ ਆ ਤੇ ਨਾ ਹੀ ਉਹਨਾਂ ਨੇ ਤੁਹਾਨੂੰ ਕੋਈ ਪੈਸਾ ਦੇਣਾ ਵਾ। ਉਹਨਾਂ ਨੂੰ ਪਤਾ ਵਾ ਤੁਸੀਂ ਫਾਲਤੂ ਖਰਚਣੇ ਹੀ ਆ, ਤੁਹਾਡੇ ਤੋਂ ਇੱਥੋਂ ਵਾਲੇ ਨਹੀਂ ਸਾਂਭੇ ਜਾਂਦੇ ਤੇ ਉਹਨਾਂ ਦੇ ਦਿੱਤੇ ਸਾਂਭ ਲਓਗੇ ਤੁਸੀਂ?
ਨਹੀਂ, ਮੈਂ ਲੈਂਦੀ ਵੀ ਨੀ ਤੇਰੇ ਪੇਕਿਆਂ ਕੋਲ। ਨਹੀਂ ਨਾ, ਮੈਨੂੰ ਇੱਕ ਗੱਲ ਦੱਸ, ਸੱਸ ਤੂੰ ਆ ਮੇਰੀ ਕਿ ਮੈਂ ਵਾਂ ਤੇਰੀ ਸੱਸ? ਹੈਂ, ਤੇਰੀ ਹਿੰਮਤ ਕਿੱਦਾਂ ਹੁੰਦੀ ਇੰਨੀਆਂ ਗੱਲਾਂ ਕਰਨ ਦੀ?
ਮੰਮੀ, ਸੱਸ ਹੋ ਤੇ ਸੱਸਾਂ ਵਾਲੇ ਕੰਮ ਵੀ ਕਰਿਆ ਕਰੋ ਨਾ, ਸਗੋਂ ਤੁਹਾਡਾ ਫਰਜ਼ ਬਣਦਾ ਸਾਨੂੰ ਸਮਝਾਉਣ ਦਾ ਕਿ ਪੁੱਤ ਆਹ ਫਾਲਤੂ ਖਰਚੇ ਨੇ, ਇਹ ਨਾ ਕਰੋ। ਜਦੋਂ ਤੁਸੀਂ ਆਪ ਹੀ ਕਰਨੇ ਤੇ ਬਾਕੀਆਂ ਨੇ ਸਾਰਾ ਕੁਝ ਕਰਨਾ ਹੀ ਕਰਨਾ ਵਾ।
ਇਹ ਖਰਚੇ ਫਾਲਤੂ ਨਹੀਂਗੇ, ਠੀਕ ਆ ਨਾ? ਸਟੈਂਡਰਡ ਵੀ ਕਿਸੇ ਕਿਸੇ ਬੰਦੇ ਦਾ ਹੁੰਦਾ ਵਾ, ਹਾਰੀ ਸਾਰੀ ਦਾ ਨਹੀਂ ਹੁੰਦਾ। ਹੁਣ ਆਪਣੀ ਤਾਈ ਵਾਲੀ ਵੇਖ ਲੈ, ਕੀ ਸਟੈਂਡਰਡ ਉਹਦਾ, ਕੱਪੜਾ ਪਾਉਣ ਦਾ ਪਤਾ ਨਹੀਂ ਲੱਗਾ ਅਜੇ ਤੱਕ ਉਹਨੂੰ। ਠੀਕ ਆ ਨਾ? ਸਾਰੇ ਪਿੰਡ ਵਿੱਚ ਟੌਰ ਵੀ ਤੇਰੀ ਸੱਸ ਦਾ ਹੀ ਆ। ਬਹੁਤੀਆਂ ਗੱਲਾਂ ਨਾ ਕਰਿਆ ਕਰ ਮੇਰੇ ਨਾਲ।
ਆਹੋ, ਤੇ ਗੱਲਾਂ ਵੀ ਮੇਰੀ ਸੱਸ ਨੂੰ ਹੀ ਹੁੰਦੀਆਂ ਨੇ ਸਾਰੇ ਪਿੰਡ ਵਿੱਚ।
ਕਿਹੜਾ ਗੱਲਾਂ ਕਰਦਾ, ਦੱਸ ਜਰਾ ਕੁ ਮੈਨੂੰ।
ਆਹੋ।
ਕੋਈ ਗੱਲ ਨਹੀਂ ਕਰਦਾ, ਸਾਰੀਆਂ ਗੱਲਾਂ ਤੇਰੀ ਤਾਈ ਕਰਦੀ ਆ, ਤੇਰੇ ਕੰਨ ਭਰਦੀਆਂ ਰਹਿੰਦੀਆਂ ਨੌ ਸੱਸ, ਤੇ ਤੂੰ ਸਿੱਖੀ ਸਖਾਲੀ ਆਣ ਕੇ ਤੇ ਮੇਰੇ ਗਲ ਪੈਣ ਡੈ ਪੈਣੀ ਆ।
ਨਹੀਂ ਮੰਮੀ, ਮੈਨੂੰ ਦੱਸੋ ਇੰਨੇ ਇੰਨੇ ਮਹਿੰਗੇ ਸੂਟਾਂ ਦਾ ਫਾਇਦਾ ਕੀ ਹੈ? ਜਾਣੇ ਤੇ ਫਿਰ ਰੂੜੀ ਤੇ ਹੀ ਹੁੰਦੇ ਆ ਨਾ।
ਕਿਉਂ ਨਹੀਂ ਫਾਇਦਾ? ਲੈ ਦੱਸ, ਹੁਣ ਤੂੰ ਵੀ ਇੰਨੇ ਮਹਿੰਗੇ ਪਾਏ ਨਹੀਂ ਨਾ, ਜਦੋਂ ਪਾਏਂਗੀ ਫਿਰ ਪਤਾ ਲੱਗੂਗਾ ਕੀ ਫਾਇਦਾ ਹੁੰਦਾ ਨੇ ਮਹਿੰਗਿਆਂ ਦਾ। ਠੀਕ ਆ ਨਾ?
ਮੈਂ ਨੀ ਮੰਮੀ ਇੰਨੇ ਮਹਿੰਗੇ ਪਾਉਂਦੀ ਹੈਗੀ, ਲੰਬਾਰੀਆਂ 'ਚ ਹੀ ਸਾਂਭ ਛੱਡਨੇ ਆ।
ਕਿਉਂ ਸਾਂਭਣੇ ਆ? ਮੈਂ ਤੇ ਪਾ ਕੇ ਪੂਰਾ ਟੌਰ ਕੱਢਣੀ ਆ, ਠੀਕ ਆ ਨਾ?
ਬਸ ਨਾ ਤੁਸੀਂ ਨਿਰਾ ਪੂਰਾ ਟੌਰ ਹੀ ਕੱਢ ਛੱਡਿਓ, ਘਰ ਦਾ ਨਾ ਕੁਝ ਬਣਾ ਲਿਓ।
ਆਹੋ, ਤੂੰ ਆਈ ਆ ਘਰ ਦਾ ਬਣਾਉਣ ਵਾਲੀ, ਵੱਡੀ ਚਲਾਕ। ਸਾਰਾ ਬੇੜਾ ਗਰਕ ਨਾ ਉਹਦਾ ਹੀ ਹੋਣ ਡਿਆ ਦੀ ਤਾਈ ਦਾ ਹੀ, ਉਹਦਾ ਵੀ ਮੱਕੂ ਠੱਪਣਾ ਪੈਣਾ। ਇੱਕ ਵਾਰੀ ਠੱਪਿਆ ਵਾ ਤਾਂ ਵੀ ਨਹੀਂ ਹਟਦੀ।
ਸਨੀ, ਕੀ ਕਰਨ ਡਏ ਤੁਸੀਂ?
ਕੁੱਖ ਨਹੀਂ, ਕੀ ਕਰਨਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ।
ਉਹ ਮੇਰੀ ਨਿੱਕੀ ਭੈਣ ਦਾ ਫੋਨ ਆਉਣ ਡਿਆ ਸੀਗਾ।
ਹਾਂ।
ਤੇ ਜਿੱਦਾਂ ਮੈਂ ਘਰ ਅਸੀਂ ਵਿਹਲੇ ਬੈਠੇ ਰਹਿੰਦੇ ਆ, ਮੈਂ ਤੇ ਮੰਮੀ, ਤੇ ਚਾਦਰਾਂ ਵੱਲੋਂ ਕਹਿਣ ਡਈ ਵੀ ਕੱਢਣ ਵਾਲੀਆਂ ਮਿਲਦੀਆਂ ਵਾ, ਚੱਲ ਕੋਈ ਪੈਸੇ ਬਣ ਜਾਇਆ ਕਰਨਗੇ।
ਚਾਦਰਾਂ ਕਿਹੜੀਆਂ?
ਉਹ ਜਿਹੜੇ ਕੱਢੀ ਦੀਆਂ ਵਾ, ਸ਼ਾਲ ਹੁੰਦੇ ਆ ਨਾ।
ਆਹੋ ਆਹੋ।
ਉਹ ਵਾਲੇ। ਤੇ ਮੈਂ ਵੀ ਉਹ ਤੇ ਟਾਈਮ ਕਿੰਨਾ ਲੱਗ ਜਾਂਦਾ ਵਾ। ਤੇ ਫਿਰ ਉਹ ਕਹਿੰਦੀ ਵੀ ਕੋਟੀਆਂ ਨਾ ਜਿਹੜੀਆਂ, ਉਹ ਵੀ ਉਹਨਾਂ ਦਾ ਬਥੇਰਾ ਕੰਮ ਆ। ਤੇ ਕਹਿੰਦੀ ਮੈਨੂੰ ਤੇ ਆਉਣੀਆਂ ਨਹੀਂ ਆਉਂਦੀਆਂ ਤੇ ਤੁਹਾਨੂੰ ਆਉਂਦੀਆਂ ਨੂੰਹ ਸੱਸ ਨੂੰ ਮਾੜੀਆਂ ਮੋਟੀਆਂ। ਤੇ ਉਹ ਕਰ ਲਿਆ ਕਰੋ। ਚੱਲ ਮੈਂ ਚਾਰ ਪੈਸੇ ਆ ਜਾਇਆ ਕਰਨਗੇ।
ਚੱਲ ਵੇਖ ਲਾ, ਕਰ ਲੇਂਗੀ ਤੇ ਵੇਖ ਲਾ ਫਿਰ।
ਆਹੋ, ਨਾਲੇ ਮੈਂ ਹੁਣ ਵੇਖ ਕਿੱਦਾਂ ਲੋੜ ਪਈ ਸੀ ਸਾਨੂੰ ਪੈਸਿਆਂ ਦੀ।
ਆਹੋ।
ਤੇ ਬੰਦਾ ਹੋਵੇ ਕੋਲ ਤੇ ਚੱਲ ਕੱਢ ਕੇ ਵਰਤ ਤੇ ਲੈਂਦਾ ਵਾ।
ਤੇ ਗਾੜੀ ਵੇਚਣੀਆਂ ਵੂਚਣੀਆਂ ਕਿੱਦਾਂ ਵਾ? ਕੀ ਕਹਿੰਦੀ, ਹੈਗਾ ਕੋਈ?
ਉਹ ਉਹਨੇ ਆਪੇ ਕਰ ਲੈਣਾ, ਕਹਿੰਦੀ ਉੱਥੇ ਬੜੀ ਡਿਮਾਂਡ ਵਾ ਉਹਨਾਂ ਦੀ, ਕੋਟੀਆਂ ਦੀ, ਵੀ ਜਿਹੜੇ ਹੱਥ ਦੇ ਬਣਾਈ ਬਣੀਆਂ ਹੁੰਦੀਆਂ ਨਾ, ਬੜੀ ਡਿਮਾਂਡ ਵਾ। ਤੇ ਇੱਕ ਕਹਿੰਦੀ ਵੀ ਉਹ ਮਸ਼ੀਨ ਵੀ ਆਉਂਦੀ ਆ ਕੋਟੀਆਂ ਬਣਾਉਣ ਵਾਲੀ।
ਆਹੋ।
ਤੇ ਉਹ ਹੀ ਲੈ ਦਿਓ ਕਿਤੇ ਸਾਨੂੰ ਤੇ।
ਚੱਲ ਕੋਈ ਨਹੀਂ, ਤੂੰ ਆਪਣਾ ਮੰਮੀ ਨਾਲ ਕਰ ਲੈ ਸਲਾਹ।
ਮੰਮੀ ਨਾਲ ਮੈਂ ਕਰ ਲੈਣੀ, ਮੰਮੀ ਨੇ ਕਿਹੜੀ ਨਾ ਕਰਨੀ ਆ। ਮੰਮੀ ਨੇ ਕਹਿਣਾ ਵੀ ਚੰਗਾ ਵਾ ਸਗੋਂ।
ਕੋਈ ਨਹੀਂ, ਤੂੰ ਸਲਾਹ ਕਰ ਲਈਂ ਮੰਮੀ ਨਾਲ ਤੇ ਬਾਕੀ ਮਸ਼ੀਨ ਮੈਂ ਲਿਆ ਦੂੰਗਾ, ਕੋਈ ਨਹੀਂ।
ਆਹੋ, ਚੱਲ ਵੇਖ ਲਿਓ।
ਕਿੰਨੇ ਕੁ ਦੀ ਆਉਂਦੀ ਆ?
ਇਹ ਨੀ ਗੇ ਪਤਾ ਵੀ ਕਿੰਨੇ ਦੀ ਆਉਂਦੀ ਆ, ਹੁਣ ਉਹ ਪਤਾ ਕੀਤੇ ਪਤਾ ਲੱਗਣਾ ਵਾ।
ਚੱਲ ਕੋਈ ਨਹੀਂ।
ਆਉਂਦੀ ਹੋਣੀ ਉਹ ਵੀ।
ਚੱਲ ਜਿੰਨੇ ਦੀ ਵੀ ਆਊਗੀ ਤੂੰ ਮੰਮੀ ਨਾਲ ਇੱਕ ਵਾਰੀ ਸਲਾਹ ਕਰ ਲਈਂ।
ਕੋਈ ਨਹੀਂ, ਮੰਮੀ ਨਾਲ ਮੈਂ ਪੁੱਛ ਲੈਨੀ ਆ। ਮੰਮੀ ਨੇ ਮਨਾ ਤੇ ਕਰਨਾ ਨਹੀਂਗਾ, ਤੁਹਾਨੂੰ ਵੀ ਪਤਾ ਵਾ। ਮੰਮੀ ਨੂੰ ਵੀ ਹੁੰਦਾ ਵੀ ਵਿਹਲੀਆਂ ਬੈਠੀਆਂ ਰਹਿੰਦੀਆਂ ਆਪਾਂ, ਤੇ ਉਹਨਾਂ ਨੇ ਕਹਿਣਾ ਸਗੋਂ ਵੀ ਚੱਲ ਚੰਗੀ ਗੱਲ ਵਾ।
ਨਹੀਂ ਚੱਲ ਵਧੀਆ, ਜਿਹੜੇ ਚਾਰ ਪੈਸੇ ਆਉਣਗੇ ਉਹ ਸਹੀ, ਵਿਹਲਿਆਂ ਕੀ ਕਰਨਾ।
ਆਹੋ।
ਤੇ ਕੋਈ ਗੱਲ ਨਹੀਂ, ਤੂੰ ਕਰ ਲਈਂ ਮੰਮੀ ਨਾਲ ਗੱਲ ਤੇ ਫਿਰ ਮੈਨੂੰ ਦੱਸ ਦੀਂ, ਮੈਂ ਲਿਆ ਦੂੰਗਾ ਮਸ਼ੀਨ।
ਆਹੋ, ਚੱਲ ਲਿਆ ਦਿਓ ਤੁਸੀਂ, ਤੁਸੀਂ ਪਤਾ ਕਰੋ ਹਾਂ ਓਨਾ ਚਿਰ। ਕੋਈ ਨਹੀਂ, ਮੰਮੀ ਨਾਲ ਮੈਂ ਗੱਲ ਕਰ ਲੈਨੀ ਆ, ਮੰਮੀ ਨੇ ਮਨਾ ਨਹੀਂਗਾ ਕਰਨਾ, ਤੁਹਾਨੂੰ ਪਤਾ ਤੇ ਹੈਗਾ ਵਾ।
ਚੱਲ ਕੋਈ ਨਹੀਂ, ਮੈਂ ਸ਼ਹਿਰ ਜਾਊਂਗਾ, ਫਿਰ ਮੈਂ ਪੁੱਛੂੰਗਾ ਭਲਾ ਜਾ ਕੇ।
ਆਹੋ, ਪੁੱਛਿਓ।
ਠੀਕ ਆ।
ਓਦਾਂ ਪੁਰਾਣੀਆਂ ਮਸ਼ੀਨਾਂ ਵੀ ਮਿਲ ਜਾਂਦੀਆਂ ਚੱਲਦੀਆਂ, ਜੇ ਚੱਲਦੀ ਮਿਲ ਜੇ ਤੇ ਉਹ ਹੋਰ ਵਧੀਆ।
ਚੱਲ ਉਹ ਤੇ ਕੋਈ ਨਹੀਂ, ਵੇਖ ਲਾਂਗੇ, ਜੇ ਚੱਲਦੀ ਮਿਲ ਜੂਗੀ ਤਾਂ ਵੀ ਠੀਕ ਆ, ਪਰ ਇਹ ਨਾ ਹੋਵੇ ਵੀ ਬਾਅਦ ਚ ਲਿਆ ਕੇ ਮਸ਼ੀਨ ਤੇ ਪਈ ਰਵੇ, ਦੋ ਚਾਰ ਦਿਨ ਚਾਅ ਚਾਅ ਚ ਕਰ ਲਿਆ ਕੰਮ ਤੇ ਬਾਅਦ ਚ ਬਸ ਅਸੀਂ।
ਦੱਸ ਹਾਂ, ਚਾਅ ਚਾਅ ਚ ਕਿਉਂ? ਜਦੋਂ ਪਤਾ ਵਾ ਵੀ ਚਾਰ ਪੈਸੇ ਆਉਣੇ ਆ ਤੇ ਉਹ ਫਿਰ ਤੇ ਕੰਮ ਕਰਨਾ ਹੀ ਕਰਨਾ, ਫਿਰ ਤੇ ਆਪ ਜੀ ਕਰਿਆ ਕਰਨਾ ਵਾ ਵੀ ਛੇਤੀ ਛੇਤੀ ਕੰਮ ਮੁਕਾਈਏ, ਹੋਰ ਆਉਣ ਵਾਲੇ ਬਣਨ।
ਉਹ ਤੇ ਠੀਕ ਆ, ਮੈਂ ਤਾਂ ਹੀ ਕਹਿਣ ਡਿਆ ਨਾ, ਲਿਆ ਤੇ ਮੈਂ ਦਊਂਗਾ, ਕੋਈ ਨਹੀਂ, ਬਾਅਦ ਚ ਫਿਰ ਮਨ ਲਾ ਕੇ ਕੰਮ ਕਰ ਲਿਓ।
ਕੋਈ ਗੱਲ ਨਹੀਂ, ਆਪਾਂ ਕਰ ਲੈਣਾ ਵਾ। ਜਦੋਂ ਪਤਾ ਹੋਣਾ ਵੀ ਚਾਰ ਪੈਸੇ ਆਉਣੇ ਆ ਸਾਨੂੰ, ਕੁਝ ਜੁੜਨਾ ਹੀ ਆ, ਤੇ ਉਹ ਤੇ ਫਿਰ ਆਪਾਂ ਕਰਨਾ ਹੀ ਕਰਨਾ ਵਾ।
ਕੋਈ ਨਹੀਂ, ਮੈਂ ਕਰੂੰਗਾ ਪਤਾ, ਸ਼ਹਿਰ ਜਾਵਾਂਗਾ, ਫਿਰ ਮੈਂ ਪਤਾ ਕਰ ਲੂੰਗਾ।
ਆਹੋ, ਚੱਲ ਕਰਿਓ, ਮੈਂ ਨਾਲੇ ਮੰਮੀ ਨਾਲ ਵੀ ਗੱਲ ਕਰ ਲੈਨੀ ਇੱਕ ਵਾਰੀ।
ਠੀਕ ਆ।